ਸਮਾਜ ਸੇਵੀ ਸੋਨੂੰ ਗੋਬਿੰਦਗੜ੍ਹੀਆ ਤੇ ਉਹਨਾਂ ਦੀ ਟੀਮ ਵੱਲੋਂ ਸਿਵਲ ਹਸਪਤਾਲ ਮੰਡੀ ਗੋਬਿੰਦਗੜ੍ਹ ਦੇ ਡਾਕਟਰਾਂ ਦੀ ਟੀਮ ਨੂੰ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਨੂੰ ਸਨਮਾਨਿਤ ਕਰਨ ਤੋਂ ਬਾਅਦ ਉਹਨਾਂ ਦੀ ਟੀਮ ਤੇ ਸੋਨੂੰ ਗੋਬਿੰਦਗੜ੍ਹੀਆ ਜੀ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਇਸ ਬਾਰੇ ਕੀ ਦੱਸਿਆ, ਆਓ ਗੱਲ ਕਰੀਏ।
सर, सबसे पहले तो मैं हॉस्पिटल के बारे में बोलना चाहूँगी, उसके बाद मैं बताऊँगी। सम्मानित इसलिए किया है क्योंकि as comparison to corporate hospitals, जो गोविंदगढ़ का सरकारी हॉस्पिटल है, एंट्री होते ही आप देखोगे कि वहाँ पर साफ़ सफाई बहुत ज़्यादा है, फैकल्टी बहुत अच्छी है, डॉक्टर्स बहुत अच्छा काम कर रहे हैं, नर्सेज बहुत अच्छा काम कर रहे हैं। एंड आप वॉशरूम्स, जैसे आप कॉरपोरेट में जाके देखोगे तो वॉशरूम्स की हालत बहुत ख़राब है, बट आप यहाँ पर आके देखोगे तो साफ़ सफाई बहुत ज़्यादा अच्छी है और फैकल्टी बहुत, स्टाफ पूरा जो हॉस्पिटल का है वो बहुत ज़्यादा मेहनत कर रहा है, बहुत ज़्यादा तरक्की पे है। पहले से आप कंपैरिजन करोगे, आप यहाँ पर आओगे तो आपको सारी चीज़ देखने को मिलेगी कि कितना ज़्यादा चेंजेस है। और अ, मेरे ख्याल से कॉरपोरेट में जा, जाने से बेटर आप अ, सरकारी हॉस्पिटल में आओगे तो आपको पता लगेगा कि कितना ज़्यादा मतलब डिफरेंस है अब और पहले में। तो मैं यही कहना चाहूँगी कि प्राइवेट से ज़्यादा बेटर आप सरकारी में आओगे तो ही सरकारी डॉक्टर्स को भी मतलब बहुत ज़्यादा हिम्मत मिलेगी काम करने के लिए, अगर आप लोग आओगे यहाँ पर तो। Thank you very much. आज हम लोगों ने
ਮੈਡਮ, ਜੋ ਜੋ ਡਾਕਟਰ ਨੇ ਤਾਂ ਇਹ ਸਰਕਾਰੀ ਹਸਪਤਾਲ ਦੇ ਵਿੱਚ ਇਹ ਡਿਊਟੀ ਪੂਰੀ ਕਰਦੇ ਨੇ?
बिल्कुल पूरी करते सर। अ, मेरे खुद के बेटे का इलाज डॉक्टर गोयल करते हैं, तो प्राइवेट बाद में, पहले मैंने उनको अ, मतलब सरकारी में मैंने उनके बारे में पता किया था कि डॉक्टर गोयल बहुत अच्छे डॉक्टर हैं, तो पहले मैंने उनको फर्स्टली यहाँ पर दिखाया था, फिर थोड़ा टाइम का शॉर्टेज होता तो उनके प्राइवेट हम क्लिनिक पे जाते हैं, बट मैं उसको सरकारी हॉस्पिटल भी लेके आती हूँ अपने बेटे को, इससे बड़ी बात है नहीं।
ਨਹੀਂ, ਆਮ ਤੌਰ ਤੇ ਦੇਖਿਆ ਵੀ ਲੋਕੀ ਸ਼ਿਕਾਇਤ ਕਰਦੇ, ਡਾਕਟਰ ਮਰੀਜ਼ਾਂ ਨੂੰ ਚੈੱਕ ਨਹੀਂ ਕਰਦੇ ਹੈਗੇ।
पहले था सर, ये चीज़ पहले थी, अ, पहले थोड़ा था, बट अभी इम्प्रूवमेंट बहुत ज़्यादा बढ़ गया है और मेरे हिसाब से लोगों को सरकारी हॉस्पिटल विजिट करना चाहिए।
ਜੈ ਭੀਮ, ਜੈ ਭਾਰਤ। ਸੋ ਕੱਲ ਡਾਕਟਰ ਡੇ ਸੀ ਤੇ ਉਹਨਾਂ ਦੇ ਮੱਦੇ ਨਜ਼ਰ ਰੱਖਦੇ ਹੋਏ ਸਾਡੇ ਸਿਵਲ ਹਸਪੀਟਲ ਮੰਡੀ ਗੋਬਿੰਦਗੜ੍ਹ ਦੇ ਵਿੱਚ ਅਸੀਂ ਅੱਜ ਡਾਕਟਰਾਂ ਦਾ ਮਾਨ ਸਨਮਾਨ ਜੋ ਬਣਦਾ ਸੀ, ਅਸੀਂ ਕਰ ਰਹੇ ਹਾਂ। ਅ, ਪਹਿਲਾਂ ਨਾਲੋਂ ਬਹੁਤ ਹੀ ਵਧੀਆ ਸਾਡੇ ਹਸਪੀਟਲ ਦੇ ਹਾਲਾਤ ਨੇ। ਸਫਾਈ ਦੇ ਵੇ- ਮੈਂ ਮਾਇਨੇ 'ਚ ਪੁੱਛ ਲਓ, ਟਰੀਟਮੈਂਟ ਦੇ ਅ, ਮਾਇਨੇ 'ਚ, ਯਾਨੀ ਕਿ ਅ, ਸਾਡਾ ਗੋਬਿੰਦਗੜ੍ਹ ਦਾ ਹਸਪੀਟਲ ਇਸ ਸਮੇਂ ਸ਼ਹਿਰ ਦੇ ਵਿੱਚ ਬਹੁਤ ਹੀ ਵਧੀਆ ਕੰਮ ਕਰ ਰਿਹਾ ਹੈ। ਇਹਨਾਂ ਦੇ ਜੋ ਵੀ ਡਾਕਟਰ ਨੇ, ਡਾਕਟਰ ਗੋਇਲ ਹੋ ਗਏ, ਡਾਕਟਰ ਦਿਨੇਸ਼ ਜੀ ਹੋ ਗਏ, ਸਾਡੇ ਮੈਡੀਕਲ ਦੇ ਡਾਕਟਰ ਹੋ ਗਏ, ਉਹ ਅੱਛੀ ਅ, ਆਪਣੀ ਡਿਊਟੀ ਨਿਭਾ ਰਹੇ ਨੇ। ਸੋ ਮੈਂ ਇਹਨਾਂ ਦਾ ਅੱਜ ਅੱਛੇ ਕੰਮ ਦੇਖ ਕੇ, ਇਹਨਾਂ ਦੀ ਅੱਛੀ ਜੋ ਡਿਊਟੀ ਨਿਭਾ ਰਹੇ ਨੇ, ਲੋਕ ਅ, ਮਰੀਜ਼ਾਂ ਪ੍ਰਤੀ ਜੋ ਇਹਨਾਂ ਦੀ ਲਗਨ ਨਾਲ ਕੰਮ ਕਰਦੇ ਨੇ, ਮੈਂ ਉਹਨੂੰ ਮੱਦੇਨਜ਼ਰ ਦੇਖਦੇ ਹੋਏ ਅੱਜ ਇਹਨਾਂ ਦਾ ਮਾਨ ਸਨਮਾਨ ਜੋ ਬਣਦਾ ਹੈਗਾ, ਉਹ ਇਹਨਾਂ ਦਾ ਕਰਨਾ ਆ। ਮੈਂ ਇਹਨਾਂ ਦਾ, ਆਪਣੇ ਐਸਐਮਓ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਹਸਪੀਟਲ ਦੇ ਜੋ ਅੱਜ ਦੇ ਟਾਈਮ ਦੇ ਵਿੱਚ ਸਫਾਈ, ਡਾਕਟਰ ਜੋ ਕੇਅਰ ਕਰ ਰਹੇ ਆ ਸਾਰੇ, ਅ, ਜਿਵੇਂ ਕਿ ਅ, ਬਾਥਰੂਮਾਂ ਦੀ ਸਫਾਈ ਹੋ ਗਈ, ਜਿੱਥੇ ਪੇਸ਼ੈਂਟ ਰੱਖੇ ਜਾਂਦੇ ਨੇ ਉੱਥੇ ਦੀ ਸਫਾਈ ਹੋ ਗਈ, ਉੱਥੇ ਦੀ ਕੇਅਰ ਹੋ ਗਈ, ਯਾਨੀ ਕਿ ਇੰਨੀ ਕੁ ਵਧੀਆ ਹੋ ਰਹੀ ਹੈ ਕਿ ਅ, ਬੜੀ ਖੁਸ਼ੀ ਹੋ ਰਹੀ ਹੈ ਵੀ ਸਾਡਾ ਹਸਪੀਟਲ ਇੰਨੀ ਵਧੀਆ ਤਰੱਕੀ ਕਰ ਰਿਹਾ, ਇੰਨਾ ਅ, ਮਰੀਜ਼ਾਂ ਦਾ ਧਿਆਨ ਰੱਖ ਰਿਹਾ। ਸੋ ਇੰਨਾ ਕਹਿੰਦੇ ਹੋਏ ਮੈਂ ਬਾਬਾ ਅੰਬੇਦਕਰ ਸਾਹਿਬ ਵੈਲਫੇਅਰ ਕਲੱਬ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਸਾਡੇ ਨੈਂਸੀ ਮੈਡਮ ਆਏ ਨੇ ਅੱਜ ਖਾਸ ਤੌਰ ਤੇ, ਉਹਨਾਂ ਦਾ ਮਾਨ ਸਨਮਾਨ ਕਰਨ ਲਈ। ਇਹਨਾਂ ਦੀ ਜੋ ਵੀ ਕਾਰਗੁਜ਼ਾਰੀ ਹੋ ਰਹੀ ਹੈ, ਬਹੁਤ ਹੀ ਵਧੀਆ ਹੋ ਰਹੀ ਹੈ। ਮੈਂ ਪਰਮਾਤਮਾ ਨੂੰ ਅਰਦਾਸ ਕਰਦਾ ਵੀ ਸਾਡਾ ਹਸਪੀਟਲ ਇੱਕਣੀ ਹੀ ਲਗਨ ਨਾਲ ਸਾਡੇ ਡਾਕਟਰ ਕੰਮ ਕਰਦੇ ਰਹਿਣ ਤੇ ਸਾਡਾ ਜੋ ਹਸਪੀਟਲ ਹੈ ਸ਼ਹਿਰ ਦੇ ਵਿੱਚ ਕੀ ਪੰਜਾਬ ਦੇ ਵਿੱਚ ਨੰਬਰ ਇੱਕ ਤੇ ਆਵੇ। ਧੰਨਵਾਦ। ਜੈ ਭੀਮ, ਜੈ ਭਾਰਤ।